ਸੀ ਅੱਡੇ ਤੇ ਕੰਮ ਸਪੀਕਰਾਂ ਸਪਾਕਰਾਂ ਦਾ, ਉਹ ਲਾਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਟਕਿਆ ਝਟਕਿਆ ਰਾਤ ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇਹ ਬੇਟਾ ਛੋਟਾ ਅਠਾਰਾਂ ਉੱਨੀ ਸਾਲ ਦਾ, ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਵੀ ਕਿਸੇ ਨੂੰ ਦੱਸ ਨਹੀਂ ਸਕਿਆ ਇਹ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ ਅੱਠ ਦਸ ਵੀਡੀਓ ਪਾ ਕੇ ਸਭ ਨੂੰ ਤੇ ਫੇਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ ਕੋਈ ਪੌਣੇ ਕੁ ਦਸ ਵਜੇ। ਲਾਸ਼ ਅੱਜ ਲੱਭੀ ਆ ਤੇ ਵੀਰਵਾਰ ਦਾ ਇਹ ਡੁੱਬਾ ਜੀ,
ਲੱਭੀ ਜੇ ਵੀਰਵਾਰ ਦਾ ਡੱਬਾ।
ਵੀਰਵਾਰ ਰਾਤ ਦੀ ਗੱਲ।
ਰਾਤ ਦੀ ਗੱਲ।
ਹਾਂਜੀ ਹਾਂਜੀ।
ਨੇ ਝਿੜਕਿਆ ਸੀ ਇਹਨੂੰ, ਜਲੀਲ ਕੀਤਾ ਸੀ ਇਹਨੂੰ, ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ ਸੀ?
ਉਹ ਮਾਮਲਾ ਦਰਜ ਕਰਵਾਇਆ ਵਾ।
ਗ੍ਰਿਫਤਾਰੀ ਹੋਈ ਹੈ ਉਹਦੀ?
ਤੇ ਨਹੀਂ, ਗ੍ਰਿਫਤਾਰੀ ਨਹੀਂ ਹੋਈ।
ਅਜੇ ਨਹੀਂ ਗ੍ਰਿਫਤਾਰੀ ਨਹੀਂ ਹੋਈ।
ਕੌਣ ਹੈ ਬੰਦਾ ਉਹ?
ਉਹ ਭਗੌੜਾ ਹੋ ਗਿਆ ਹੈ, ਜਾਟੀ ਹੈ ਇੱਥੋਂ ਦਾ।
ਭਗੌੜਾ ਪਿੰਡੋਂ ਹੀ ਆ।
ਘਰ ਵਾਲਾ ਉੱਥੇ ਇੱਕ ਦੁਕਾਨ ਵੀ ਖੋਲੀ ਲੱਗੇ ਉਹਨੇ।
ਦੁਕਾਨਦਾਰ ਹੈ?
ਹਾਂਜੀ।
ਕਿਉਂਕਿ ਇਹਨੇ ਵੀਡੀਓ 'ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੇ ਦੁਕਾਨਦਾਰ ਨੇ ਮੈਨੂੰ ਬਹੁਤ
ਹਾਂ ਹਾਂ, ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨੇ ਕੀਤਾ ਜੀ ਕੀਤਾ ਵਾ।
ਸਾਹਮਣਾ ਸਾਹਮਣੇ ਸਪੀਕਰ ਲੱਗੀ ਹੈ ਨਾਲ ਹੀ
ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ?
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਂ ਪਿਓ ਨੂੰ ਇਨਸਾਫ ਮਿਲਣਾ ਚਾਹੀਦਾ।
ਕੱਲਾ ਕੱਲਾ ਬੱਚਾ ਉਹਨਾਂ ਦਾ ਕਿਤੇ ਜਾਏਗਾ।
ਕੱਲਾ ਕੱਲਾ ਬੱਚਾ ਇਹ ਕਿੱਥੋਂ ਮਿਲਣਾ? ਚੀਜ਼ ਗਵਾਚੀ ਤੇ ਸਾਨੂੰ ਮੈਂ- ਮੁੱਲ ਲੈਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਕੱਲਾ ਮੁੰਡਾ ਸੀ, ਕਿੰਨੀਆਂ ਭੈਣਾਂ ਇਹਦੀਆਂ?
ਇਹ ਤੇ ਤਿੰਨ ਭੈਣਾਂ ਸੀ, ਇੱਕ ਪੂਰੀ ਹੋ ਗਈ ਹੈ, ਦੋ ਭੈਣਾਂ ਨੇ।
ਦੋ ਭੈਣਾਂ ਤੇ ਕੱਲਾ ਬੱਚਾ ਹੈ।
ਹਾਂਜੀ।
ਕੱਲਾ ਬੱਚਾ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਜੀ।